ਦੇਸ਼ ਭਰ ਦੇ ਵਿੱਚ ਆਈਫੋਨ ਨੂੰ ਲੈ ਕੇ ਜਿਹੜੇ ਆਈਫੋਨ ਚਾਹੁਣ ਵਾਲੇ ਨੇ, ਉਹਨਾਂ ਦੇ ਵਿੱਚ ਲਗਾਤਾਰ ਜਿਹੜਾ ਜੀ ਚਾਹਤ ਵੱਧਦੀ ਜਾਂਦੀ ਆ। ਲਗਾਤਾਰ ਨਵਾਂ ਆਈਫੋਨ ਲੈਣ ਦੇ ਲਈ ਜਿਹੜੀ ਉਹਨਾਂ ਦੀ ਵੀ ਬੇਕਰਾਰੀ ਆ, ਉਹ ਵੱਧਦੀ ਜਾਂਦੀ ਆ, ਜਿਸ ਨੂੰ ਲੈ ਕੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਜਿਹੜੇ 38 ਜਿਹੜੇ ਨਵੇਂ 16 ਪ੍ਰੋ ਮੈਕਸ ਆਈਫੋਨ ਨੇ, ਉਹਨਾਂ ਨੂੰ ਜ਼ਬਤ ਕੀਤਾ ਗਿਆ, ਕਿਉਂਕਿ ਦੁਬਈ ਦੇ ਵਿੱਚੋਂ ਤਸਕਰੀ ਕਰਕੇ ਇਹ ਜਿਹੜੇ ਆਈਫੋਨ ਨੇ ਉਹਨਾਂ ਨੂੰ ਇੰਡੀਆ ਲਿਆਂਦਾ ਗਿਆ ਸੀ ਤੇ ਇੰਡੀਆ ਦੇ ਵਿੱਚ ਜਿਹੜੀ ਉਹਨਾਂ ਦੀ ਸੇਲ ਹੋਣੀ ਸੀ। ਪਰ ਕਸਟਮ ਵਿਭਾਗ ਦੀ ਨਿਗਰਾਨੀ ਦੇ ਹੇਠ ਜਿਹੜੀ ਇਹ ਪੂਰੀ ਰੇਡ ਹੋਈ ਆ। ਨਿਗਰਾਨੀ ਦੇ ਹੇਠ ਜਦੋਂ ਉਹ ਯਾਤਰੀ ਨੇ ਜਿਹੜੇ ਉਹ ਬਾਹਰ ਆਉਂਦੇ ਨੇ ਤਾਂ ਉਹਨਾਂ ਦੀ ਤਲਾਸ਼ੀ ਲਈ ਜਾਂਦੀ ਆ, ਜਿਨ੍ਹਾਂ ਦੇ ਕੋਲੋਂ ਪਿਛਲੇ ਦਿਨਾਂ ਦੇ ਵਿੱਚ 38 ਜਿਹੜੇ ਆਈਫੋਨ ਨੇ ਉਹ ਜ਼ਬਤ ਕੀਤੇ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਆਈਫੋਨ ਜ਼ਬਤ ਹੋਏ ਨੇ, ਦੁਬਈ ਤੋਂ ਫਲਾਈਟ ਆਈ ਸੀਗੀ, ਫਲਾਈਟ ਨੰਬਰ ਸੀਗਾ ਜਿਹੜਾ ਉਹ 6E1464, ਜਿਹੜੀ ਇਹ ਫਲਾਈਟ ਆਈ ਸੀ, ਜਿਸ ਦੇ ਵਿੱਚੋਂ ਜਿਹੜੇ ਇਹ ਆਈਫੋਨ ਨੇ ਉਹ ਜ਼ਬਤ ਕੀਤੇ ਗਏ ਨੇ। ਦਿੱਲੀ ਕਸਟਮ ਵਿਭਾਗ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜੀ ਵੀਡੀਓ ਪਾ ਕੇ ਇਸ ਦੇ ਪੂਰੇ ਸਬੂਤ ਦਿੱਤੇ ਨੇ, ਪੂਰੀ ਵੀਡੀਓ ਜਿਹੜੀ ਫੁਟੇਜ ਜਾਰੀ ਕੀਤੀ ਆ, ਜਿਸ ਦੇ ਵਿੱਚ ਜਿਹੜੇ 38 ਆਈਫੋਨ ਨੇ ਉਹ ਜ਼ਬਤ ਕੀਤੇ ਗਏ ਨੇ। 12 ਜਿਹੜੇ ਆਈਫੋਨ ਨੇ ਉਹ ਇੱਕ ਵਾਰ ਜ਼ਬਤ ਕੀਤੇ ਗਏ ਨੇ ਤੇ ਜਿਹੜੇ 26 ਆਈਫੋਨ ਸੀਗੇ ਉਹ ਇੱਕ ਵਾਰ ਜ਼ਬਤ ਕੀਤੇ ਗਏ ਨੇ। ਲਗਾਤਾਰ ਜਿਹੜਾ ਕਸਟਮ ਵਿਭਾਗ ਆ ਉਹ ਇੱਥੇ ਨਿਗਰਾਨੀ ਬਣਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਆਈਫੋਨ ਦੀ ਜਿਹੜੀ ਇਹ ਬਾਹਰਲੇ ਮੁਲਕਾਂ ਦੇ ਵਿੱਚੋਂ ਤਸਕਰੀ ਆ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਆ, ਕਿਉਂਕਿ ਆਈਫੋਨ 16 ਪ੍ਰੋ ਮੈਕਸ ਜਦੋਂ ਦਾ ਲਾਂਚ ਹੋਇਆ ਉਦੋਂ ਤੋਂ ਜਿਹੜੇ ਆਈਫੋਨ ਸੈਂਟਰ ਨੇ, ਆਈਫੋਨ ਜਿੱਥੇ ਸੇਲ ਹੁੰਦੇ ਨੇ, ਉਹ ਦੁਕਾਨਾਂ ਨੇ, ਕੇਅਰ ਨੇ ਉਹਨਾਂ ਦੇ, ਲਗਾਤਾਰ ਉੱਥੇ ਜਿਹੜੀ ਲੋਕਾਂ ਦੀ ਤਾਦਾਦ ਆ, ਭੀੜ ਆ, ਉਹ ਵੱਧਦੀ ਹੋਈ ਨਜ਼ਰ ਆ ਰਹੀ ਆ। ਲਗਾਤਾਰ ਜਿਹੜੇ ਇਹ ਆਈਫੋਨ ਨੇ ਵੇਟਿੰਗ ਦੇ ਵਿੱਚ ਨਜ਼ਰ ਆਉਂਦੇ ਨੇ। ਇਸ ਕਰਕੇ ਜਿਹੜੇ ਲੋਕ ਹੋਰ ਹੱਥ ਕੰਡੇ ਅਪਣਾਉਂਦੇ ਹੋਏ ਨਜ਼ਰ ਆਉਂਦੇ ਨੇ। ਬਾਹਰਲੇ ਦੇਸ਼ਾਂ ਦੇ ਵਿੱਚੋਂ ਇਸ ਫੋਨ ਦੀ ਤਸਕਰੀ ਹੁੰਦੀ ਆ ਤੇ ਹੁਣ ਕਸਟਮ ਵਿਭਾਗ ਦੇ ਵੱਲੋਂ ਜਿਹੜੇ 38 ਆਈਫੋਨ ਨੇ ਉਹਨਾਂ ਨੂੰ ਜ਼ਬਤ ਕੀਤਾ ਗਿਆ। ਇਹ ਆਈਫੋਨ 16 ਪ੍ਰੋ ਮੈਕਸ ਨੇ ਜਿਹੜੇ ਉਹ ਜ਼ਬਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ 26 ਆਈਫੋਨ ਇੱਕ ਦਿਨ ਜ਼ਬਤ ਕੀਤੇ ਗਏ ਨੇ ਜਿਹੜੇ 1 ਅਕਤੂਬਰ ਨੂੰ ਜ਼ਬਤ ਹੋਏ ਸੀ, ਤੇ 12 ਜਿਹੜੇ ਫੋਨ ਨੇ ਉਹ ਕੱਲ੍ਹ ਜ਼ਬਤ ਹੋਏ ਨੇ, ਜਿਸ ਦੀ ਵੀਡੀਓ ਜਿਹੜੀ ਉਹ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਜਾਂਦੀ ਆ। ਕਸਟਮ ਵਿਭਾਗ ਦੇ ਵੱਲੋਂ ਆਪਣੇ ਐਕਸ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਜਾਂਦੀ ਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਪੂਰੀ ਜਾਣਕਾਰੀ ਦਿੱਤੀ ਜਾਂਦੀ ਆ। ਸੋ ਤਸਵੀਰਾਂ ਨੇ ਦਿੱਲੀ ਏਅਰਪੋਰਟ ਦੀਆਂ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਜਿੱਥੇ ਇਹ ਤਸਕਰੀ ਦੇ ਜਿਹੜੇ 16 ਪ੍ਰੋ ਮੈਕਸ ਨੇ ਉਹ ਬਰਾਮਦ ਕੀਤੇ ਗਏ ਨੇ, ਜ਼ਬਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜਿਹੜੇ 38 ਫੋਨ ਨੇ ਉਹ ਜ਼ਬਤ ਕੀਤੇ ਗਏ ਨੇ, ਜਿਹੜੇ ਸਾਰੇ ਫੋਨ ਨੇ 16 ਪ੍ਰੋ ਮੈਕਸ ਫੋਨ ਦੱਸੇ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਲੋਕ ਆਪਣੀ ਚਾਹਤ ਨੂੰ ਪੂਰਾ ਕਰਨ ਦੇ ਲਈ ਜਿਹੜਾ ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ। ਇਸੇ ਤਰ੍ਹਾਂ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਦੁਬਈ ਦੇ ਵਿੱਚੋਂ ਫੋਨ ਨੇ ਜਿਹੜੇ ਉਹਨਾਂ ਨੂੰ ਤਸਕਰੀ ਕਰਕੇ ਇੰਡੀਆ ਲਿਆਂਦਾ ਜਾਂਦਾ।